ਕੋਈ ਨਹੀਂ, ਮਹਾਰਾਜ ਨੇ ਆਪਦੇ ਚਰਨਾਂ 'ਚ ਲੈ ਜਾਣਾ। ਕੋਈ ਨਹੀਂ, ਚੁੱਪ ਕਰ, ਚੁੱਪ ਚੁੱਪ ਚੁੱਪ।
ਮੁੰਡਾ ਧਿਆਨ ਨਾਲ ਲੈ ਕੇ ਜਾਈ ਮੁੰਡਾ।
ਨਵੇਂ ਸਾਲ ਤੇ ਘਰ ਤੋਂ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ ਨਿਕਲੀ ਤੇਤੀ ਸਾਲਾ ਕੁੜੀ ਦੇ ਨਾਲ ਭਿਆਨਕ ਹਾਦਸਾ ਹੋਇਆ, ਜਿਸ ਨੂੰ ਸੋਚ ਕੇ ਅੱਜ ਪੂਰਾ ਪਰਿਵਾਰ ਗਮ ਦੇ ਵਿੱਚ ਡੁੱਬਿਆ। ਸਾਲ ਦੇ ਪਹਿਲੇ ਦਿਨ ਹੀ ਉਹਨਾਂ ਦੇ ਪਰਿਵਾਰ ਦੀਆਂ ਖੁਸ਼ੀਆਂ ਉੱਜੜ ਗਈਆਂ। ਇਹ ਗੱਲ ਜਦੋਂ ਉਸ ਦੇ ਮਾਪਿਆਂ ਦੇ ਕੰਨਾਂ ਦੇ ਵਿੱਚ ਪਈ ਤਾਂ ਮਾਂ ਦਾ ਰੋ ਰੋ ਬੁਰਾ ਹਾਲ ਹੋ ਗਿਆ। ਇਸ ਗੱਲ ਤੇ ਉਹਨਾਂ ਨੂੰ ਯਕੀਨ ਨਹੀਂ ਹੋ ਪਾ ਰਿਹਾ ਕਿ ਉਹਨਾਂ ਦੀ ਚੰਗੀ ਭਲੀ ਘਰ ਤੋਂ ਨਿਕਲੀ ਧੀ, ਜੋ ਕਿ ਤਿਆਰ ਹੋ ਕੇ ਮੱਥਾ ਟੇਕਣ ਦੇ ਲਈ ਜਾ ਰਹੀ ਸੀ ਤਾਂ ਜੋ ਆਪਣੇ ਨਵੇਂ ਸਾਲ ਦੀ ਵਧੀਆ ਸ਼ੁਰੂਆਤ ਕਰ ਸਕੇ, ਉਹ ਇਸ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਹਾਦਸੇ ਦੇ ਵਿੱਚ ਨਾ ਸਿਰਫ ਉਸ ਨੂੰ ਫੇਟ ਮਾਰੀ ਗਈ, ਸਗੋਂ ਉਸ ਦੇ ਉੱਪਰੋਂ ਦੀ ਕੈਂਟਰ ਨੂੰ ਕੱਢਿਆ ਗਿਆ। ਲੋਕਾਂ ਦੇ ਰੋਕਣ ਦੇ ਬਾਵਜੂਦ ਵੀ ਇਹ ਕੈਂਟਰ ਚਾਲਕ ਰੁਕਿਆ ਨਹੀਂ ਅਤੇ ਉਸਨੇ ਆਪਣੀ ਗੱਡੀ ਇਸ ਕੁੜੀ ਦੇ ਉੱਪਰੋਂ ਲੰਘਾ ਦਿੱਤੀ। ਰਾਏਕੋਟ ਦੇ ਵਿਖੇ ਨਵੇਂ ਸਾਲ ਦੇ ਦਿਨ ਹੀ ਇਹ ਦਰਦਨਾਕ ਹਾਦਸਾ ਹੋਇਆ, ਜਿਸ ਦੌਰਾਨ ਸ਼ਹਿਰ ਦੇ ਮਲੇਰਕੋਟਲਾ ਰੋਡ ਤੇ ਸਥਿਤ ਗੁੱਗਾ ਮਾੜੀ ਚੌਂਕ ਦੇ ਕੋਲ ਕੈਂਟਰ ਚਾਲਕ ਦੇ ਵੱਲੋਂ ਐਕਟਿਵਾ ਸਵਾਰ ਕੁੜੀ ਨੂੰ ਕੁਚਲਿਆ ਗਿਆ। ਇਸ ਮੌਕੇ ਤੇ ਮ੍ਰਿਤਕ ਗਗਨਦੀਪ ਕੌਰ ਪੁੱਤਰੀ ਪ੍ਰੇਮ ਸਿੰਘ ਵਾਸੀ ਮਹੱਲਾ ਮੌਲਵੀਆਂ ਰਾਏਕੋਟ ਆਪਣੀ ਸਕੂਟੀ ਤੇ ਸਵਾਰ ਹੋ ਕੇ ਮਹੱਲਾ ਪ੍ਰੇਮਨਗਰ ਰਾਏਕੋਟ ਵਿਖੇ ਹੀ ਕਿਸੇ ਦੇ ਘਰ ਸੁਖਮਨੀ ਸਾਹਿਬ ਦੇ ਪਾਠ ਤੇ ਭੋਗ ਤੇ ਮੱਥਾ ਟੇਕਣ ਦੇ ਲਈ ਜਾ ਰਹੀ ਸੀ ਕਿ ਅਚਾਨਕ ਹੀ ਉਸ ਦੇ ਨਾਲ ਹੀ ਆ ਰਹੇ ਗੱਡੀ ਵਾਲੇ ਦੇ ਵੱਲੋਂ ਪਹਿਲਾਂ ਟੱਕਰ ਮਾਰੀ ਜਾਂਦੀ ਹੈ ਤੇ ਬਾਅਦ ਦੇ ਵਿੱਚ ਉਸ ਨੂੰ ਕੁਚਲ ਦਿੱਤਾ ਜਾਂਦਾ ਹੈ। ਲੋਕਾਂ ਦੇ ਵੱਲੋਂ ਉਸ ਨੂੰ ਰੋਕਣ ਦੀ ਬੇਹੱਦ ਕੋਸ਼ਿਸ਼ ਕੀਤੀ ਗਈ ਸੀ, ਪਰ ਉਸਨੇ ਫਿਰ ਵੀ ਅਜਿਹੀ ਹਰਕਤ ਕੀਤੀ। ਨਾਲ ਹੀ ਲੋਕਾਂ ਨੇ ਉਸ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਤੇ ਇੱਧਰ ਮ੍ਰਿਤਕ ਦੇਹ ਨੂੰ ਪੁਲਿਸ ਨੇ ਅਗਲੀ ਕਾਰਵਾਈ ਦੇ ਲਈ ਜਗਰਾਉਂ ਵਿਖੇ ਭੇਜ ਦਿੱਤਾ ਹੈ। ਇਸ ਮੌਕੇ ਤੇ ਮੌਜੂਦ ਲੋਕਾਂ ਤੇ ਰਿਸ਼ਤੇਦਾਰਾਂ ਦਾ ਕਹਿਣਾ ਸੀ ਕਿ ਉਹ ਚਾਹੁੰਦੇ ਨੇ ਕਿ ਕੁੜੀ ਦੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਤਾਂ ਜੋ ਇਸ ਮੰਦਭਾਗੀ ਘਟਨਾ ਨੂੰ ਲੈ ਕੇ ਪਰਿਵਾਰ ਨੂੰ ਥੋੜ੍ਹਾ ਬਹੁਤਾ ਤਰਾਸ ਮਿਲ ਸਕੇ। ਪਰ ਨਵੇਂ ਸਾਲ ਦੇ ਮੌਕੇ ਤੇ ਹੀ ਜਿੱਥੇ ਆਪਣੇ ਸਾਲ ਦੀ ਸ਼ੁਰੂਆਤ ਪਰਿਵਾਰਕ ਮੈਂਬਰਾਂ ਸਮੇਤ ਇਸ ਕੁੜੀ ਨੇ ਕਰਨੀ ਸੀ, ਗੁਰੂ ਘਰ ਵਿਖੇ ਮੱਥਾ ਟੇਕਣ ਦੇ ਲਈ ਉਹ ਚੱਲੀ ਸੀ ਤਾਂ ਕਿ ਜ਼ਿੰਦਗੀ ਦੀ ਇਸ ਸਾਲ ਦੀ ਵਧੀਆ ਸ਼ੁਰੂਆਤ ਹੋਵੇ, ਪਰ ਇਹੀ ਦਿਨ ਉਸ ਦੇ ਲਈ ਇਹ ਮਾੜਾ ਘਟਨਾ ਵਾਪਰ ਜਾਣੀ ਹੈ ਤੇ ਪਰਿਵਾਰ ਦੀਆਂ ਖੁਸ਼ੀਆਂ ਖੋ ਜਾਣੀਆਂ ਨੇ, ਇਹ ਕਿਸੇ ਨੂੰ ਵੀ ਨਹੀਂ ਪਤਾ ਸੀ। ਫਿਲਹਾਲ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ ਤੇ ਕੈਂਟਰ ਚਾਲਕ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਪ੍ਰੇਮ ਸਿੰਘ ਹੈ ਜੀ।
ਪ੍ਰੇਮ ਸਿੰਘ ਜੀ, ਕੀ ਘਟਨਾ ਵਾਪਰੀ?
ਗੁੜੀਆ ਇੱਧਰ ਮੱਥਾ ਟੇਕਣ ਜਾ ਰਹੀ ਸੀਗੀ ਸੁਖਮਨੀ ਸਾਹਿਬ ਦੇ ਪਾਠ ਤੇ, ਤੇ ਮਗਰੋਂ ਗੱਡੀ ਵਾਲਾ ਆਇਆ ਤੇ ਉਹਨੇ ਫੇਟ ਵੱਜ ਗਈ ਤੇ ਸਕੂਟਰੀ ਇੱਕ ਪਾਸੇ ਡਿੱਗ ਪਈ ਤੇ ਉਹ ਗੱਡੀ ਵਾਲੇ ਨੇ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਬਾਹਰ ਬੰਦੇ ਮੂਹਰੇ ਰੋਕ ਲਿਆ ਬੰਦਿਆਂ ਨੇ, ਤਾਂ ਕਰਕੇ ਰੁਕਿਆ ਨਹੀਂ, ਉਹ ਭੱਜ ਚੱਲਿਆ ਸੀਗਾ। ਕਸੂਰ ਗੱਡੀ ਵਾਲੇ ਦਾ ਵਾ।
ਕੀ ਨਾਮ ਸੀ ਅਹ ਬੇਟੀ ਦਾ?
ਬੇਟੀ ਦਾ ਨਾਂ ਗਗਨਦੀਪ ਕੌਰ ਸੀ, ਤੇਤੀ ਸਾਲ ਦੀ ਉਮਰ ਸੀ।
ਅਹ ਕਿੰਨੀ ਕੁ ਉਮਰ? ਅੱਛਾ, ਮੌਕੇ ਤੇ ਹੀ ਉਹਨਾਂ ਦੀ ਡੈਥ ਹੋ ਗਈ?
ਆ ਮੌਕੇ ਤੇ ਡੈਥ ਹੋ ਗਈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਆਪਾਂ ਜੋ ਇਨਸਾਫ ਆ ਸਰਕਾਰ ਦਾ ਬਣਦਾ ਵਾ, ਆਪੇ ਪੁਲਿਸ ਵਾਲੇ ਕਰਨਗੇ। ਉਹ ਪੁਲਿਸ ਵਾਲੇ ਆ ਗਏ ਆ, ਜਿਵੇਂ ਉਹਨਾਂ ਨੂੰ ਇਨਸਾਫ ਚਾਹੀਦਾ ਉਹ ਮਿਲਣਾ ਚਾਹੀਦਾ।
ਅਹ ਕੀ ਨਾਂ ਤੁਹਾਡਾ?
ਸਾਡਾ ਨਾਮ ਸੁਲਿੰਦਰ ਸਾਨੀ ਹੈ ਜੀ।
ਅਹ ਸੁਰਿੰਦਰ, ਕੀ ਘਟਨਾ ਵਾਪਰੀ ਆ?
ਘਟਨਾ ਜੀ, ਜੇ ਸੀਗੇ ਦੋ ਮਿੰਟ ਪਹਿਲੇ ਨਾ ਮਹਾਰਾਜ ਦਾ ਸਵਾਰੀ ਨਿਕਲਿਆ, ਮੱਥਾ ਟੇਕਿਆ ਸੀ, ਖੜੇ ਹੋਇਆ ਸੀਗਾ। ਉਧਰੋਂ ਮਲੇਰਕੋ ਮਲੇਰਕੋਟਲੇ ਰੋਡ ਸਾਈਡ, ਮਲੇਰਕੋਟਲੇ ਸਾਈਡ ਨਾ ਗੱਡੀ ਆਉਂਦੇ ਸੀ, ਇਸ ਕੁ- ਕੁੜੀ ਵੀ ਉਧਰੋਂ ਆਉਂਦੇ ਸੀ, ਗੱਡੀ ਵੀ ਉਧਰ ਹੀ ਆ ਰਿਹਾ ਸੀਗਾ ਜੀ। ਦੋ ਮਿੰਟਾਂ 'ਚ ਕੁੜੀ ਇਧਰ ਨੂੰ ਜਾਣ ਨੂੰ ਖੜੇ ਸੀ, ਪਿੱਛੋਂ ਗੱਡੀ ਆਇਆ, ਮੁਰਲੇ ਬੰਪਰ 'ਚ ਵੱਜਿਆ ਉਹਨੂੰ ਸਕੂਟਰੀ ਨੂੰ। ਉਦੋਂ ਬਾਅਦ ਗੱਡੀ ਵਾਲੇ ਨੂੰ ਮੈਂ ਹਾਕ ਵੀ ਮਾਰਿਆ, ਮੈਂ ਰੁਕ ਜਾ, ਰੁਕ ਜਾ, ਰੁਕਿਆ ਨਹੀਂਗਾ। ਉਦੋਂ ਬਾਅਦ ਗੱਡੀ 'ਚ ਥੱਲੇ ਅੰਦਰ ਕੁੜੀ ਹੋ ਗਏ। ਜਦੋਂ ਮਗਰਲਾ ਚੱਕਾ ਚੜ ਗਏ, ਫਿਰ ਉਹ ਮਾਲਕ ਸਾਹਮਣੇ ਦੇਖਦੇ ਸੀਗੇ, ਉਹ ਆ ਕੇ ਮੂਹਰੇ ਖੜ ਗਏ ਗੱਡੀ ਮੂਹਰੇ, ਤਾਂ ਗੱਡੀ ਵਾਲਾ ਨੇ ਰੁਕਿਆ ਜੀ। ਬਾ ਇੰਨੇ ਕੀ ਚੀਜ਼ ਦੇਖਿਆ ਜੀ ਅਸੀਂ।
ਮਤਲਬ ਗੱਡੀ ਵਾਲੇ ਨੇ ਇੱਕਦਮ ਉਹਨੂੰ ਕੁਚਲਤਾ?
ਹਾਂਜੀ ਹਾਂ, ਇੱਕ ਗੱਡੀ ਨੌ ਸੌ ਸੱਤ ਸੀਗਾ ਜੀ। ਉਹ ਇੱਥੇ ਅਹਿਮਦਗੜ੍ਹ ਮੰਡੀ ਕੋਲੇ ਕੋਈ ਪਿੰਡ ਆ, ਉੱਥੋਂ ਖਾਲੀ ਕਰਕੇ ਆਉਂਦਾ ਸੀਗਾ ਗੱਡੀ ਵਾਲਾ। ਬਾ ਇੰਨੇ ਕੀ ਚੀਜ਼ ਦੇਖਿਆ ਜੀ ਸਾਹਿਬ।
ਤੇ ਉਹ ਮੌਕੇ ਤੇ ਪੁਲਿਸ ਆ ਗਈ ਸੀ?
ਹਾਂ, ਮੌਕੇ 'ਚ ਆ ਗਈ ਸੀ ਪੁਲਿਸ।
ਉਹ ਗੱਡੀ ਵਾਲਾ ਹੈ ਫੜ ਲਿਆ ਕਿ ਭੱਜ?
ਹਾਂ, ਨਹੀਂ, ਫੜ ਲਿਆ ਜੀ, ਫੜ ਲਿਆ। ਉਹ ਤੁਹਾਨੂੰ ਤਾਂ ਆਪਾਂ ਆਪੇ ਹੀ ਫੜ ਲਿਆ ਸੀ ਪਹਿਲੇ ਇੱਥੇ ਇਹਨਾਂ ਉਹਨਾਂ ਨੂੰ।
ਕੋਈ ਇਸ ਤਰ੍ਹਾਂ ਇਹ ਰੋਡ ਤੇ ਐਕਸੀਡੈਂਟ ਵਾਪਰਦੇ ਨੇ, ਹਰ ਰੋਜ਼ ਹੀ ਇਸ ਰੋਡ ਤੇ ਐਕਸੀਡੈਂਟ ਵਾਪਰਦੇ ਆ। ਤੁਸੀਂ ਇੱਥੇ ਦੁਕਾਨਦਾਰ ਹੋ, ਕੀ ਮੰਗ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ ਵੀ ਇੱਥੇ ਕੋਈ ਹੰਪ ਵਗੈਰਾ ਜਾਂ ਕੋਈ?
ਹੰਪ ਤਾਂ ਇਹਨਾਂ ਨੂੰ ਤਾਂ ਹੰਪ ਤਾਂ ਬ- ਜਿਹੜੇ ਮੋੜ ਹੈ, ਜਿੱਥੇ ਮੋੜ ਚੋਂ ਚੋ ਚਾਰ ਰਾਹ ਵਾਲੇ ਆ, ਉੱਥੇ ਤਾਂ ਹੰਪ ਤਾਂ ਬਣਾਉਣਾ ਚਾਹੀਦਾ। ਇਹ ਤਾਂ ਜ਼ਰੂਰੀ ਹੈ ਜੀ। ਅਗਲਾ ਤੇਜ਼ ਆਉਂਦੇ ਆ, ਗੱਡੀ ਦਾ ਕੋਈ ਪਤਾ ਨਹੀਂ ਲੱਗਦਾ, ਕੋਈ ਕਿੱਧਰੋਂ ਜਾਣਾ ਹੁੰਦਾ, ਕੋਈ ਕਿੱਧਰੋਂ ਜਾਂਦੇ ਆ, ਕਿ ਦੇਖਦੇ ਨਹੀਂ, ਕਰਦੇ ਨਹੀਂ। ਜੋ ਹੰਪ ਹੋਊਗਾ, ਅਗਲਾ ਰੁਕ ਕੇ ਗੱਡੀ ਲੰਘਾ ਸਕਦਾ ਜੀ, ਪਾਰ ਕਰ ਸਕਦਾ ਉਹ।
ਹਾਂਜੀ ਸਰ, ਅੱਜ ਇੱਕ ਐਕਸੀਡੈਂਟ ਦੀ ਘਟਨਾ ਵਾਪਰੀ, ਕੀ ਉਹਦੀ ਜਾਣਕਾਰੀ?
ਉਹਦੀ ਜਾਣਕਾਰੀ ਇਹ ਹੈ ਜੀ, ਅੱਜ ਕੋਈ ਸਾਢੇ ਕੁ ਦਸ ਵਜੇ ਅ, ਇੱਕ ਲੜਕੀ ਸੀ ਗਗਨਦੀਪ ਕੌਰ, ਉਮਰ ਹੈਗੀ ਤੇਤੀ ਸਾਲ ਦੀ। ਉਹ ਆਪਣੇ ਘਰ ਤੋਂ ਮਤਲਬ ਗੁੱਗਾਮਾੜੀ ਵਾਲੇ ਮੋੜ ਦੇ ਅੰਦਰ ਕੋਈ ਪ੍ਰੋਗਰਾਮ ਸੀਗਾ, ਉੱਥੇ ਕਿਸੇ ਦੇ ਘਰ ਗੁਰਦੁਆਰਾ ਸਾਹਿਬ ਤੇ ਅ, ਮੱਥਾ ਟੇਕਣ ਜਾ ਰਹੀ ਸੀਗੀ ਤੇ ਪਿੱਛੇ ਤੋਂ ਮਲੇਰਕੋਟਲਾ ਰਾਏਕੋਟ ਰੋਡ ਦੇ ਉੱਤੇ ਜਿਹੜਾ ਇੱਕ ਸੀਗਾ ਅ, ਕੈਂਟਰ ਕੈਂਟਰ ਆ ਰਿਹਾ ਸੀਗਾ ਤੇ ਉਹਨੇ ਮਗਰੋਂ ਹਿੱਟ ਕਰਤਾ ਸਕੂਟਰੀ ਬੈਕ ਸਾਈਡ ਤੋਂ। ਸਕੂਟਰੀ ਕੁੜੀ ਜਿਹੜੀ ਸੀਗੀ ਉਹ ਬੇਕਾਬੂ ਹੋ ਕੇ ਸੜਕ ਤੇ ਡਿੱਗ ਪਈ ਤੇ ਉੱਪਰ ਦੀ ਉਹ ਜਿਹੜਾ ਕੈਂਟਰ ਸੀਗਾ ਉਹਦੇ ਲੰਘ ਗਿਆ। ਇਹ ਡਰਾਈਵਰ ਦੀ ਜਿਹੜੀ ਲਾਪਰਵਾਹੀ ਨਾਲ, ਅਣਗਹਿਲੀ ਨਾਲ ਐਕਸੀਡੈਂਟ ਹੋਇਆ ਵੀ ਉਹਦੀ ਮੌਕੇ ਤੇ ਮੌਤ ਹੋ ਗਈ ਸੀ। ਕੁੜੀ ਨੂੰ ਅਸੀਂ ਤਾਂ ਤੇ ਉਹਦਾ ਫਾਦਰ ਜਿਹੜਾ ਉਹਦੇ ਬਿਆਨ ਦੇ ਆਧਾਰ ਤੇ ਅਗਲੀ ਕੋਈ ਕਾਰਵਾਈ ਜਿਹੜੀ ਅਸੀਂ ਅਮਲ ਚ ਲਿਆ ਰਹੇ ਹਾਂ।
ਇਹ ਕੈ- ਜਿਹੜਾ ਕੈਂਟਰ ਚਾਲਕ ਆ, ਕੌਣ ਆ, ਉਹਦੇ ਤੇ ਕੀ ਜਾਣਕਾਰੀ?
ਇਹ ਜਿਹੜਾ ਅ, ਕੈਂਟਰ ਚਾਲਕ ਸੀਗਾ ਆਹਦ ਸੀਗਾ, ਇਹ ਇਹ ਰਸੂਲਪੁਰ ਦਾ ਹੈਗਾ ਜੀ ਤੇ ਜਿਹੜਾ ਇਹਦਾ ਮਾਲਕ ਹੈਗਾ ਹਰਦੀਪ ਸਿੰਘ ਜੀ ਆ।
ਇਹ ਕਿੱਥੇ ਜਾ ਰਿਹਾ ਸੀ?
ਇਹ ਹਰਦੀਪ ਸਿੰਘ ਹੈਗਾ ਜੀ ਘਵੱਦੀ ਪਿੰਡ ਦਾ ਜੀ ਮਾਲਕ।
ਨਹੀਂ, ਕੈਂਟਰ ਕਿੱਥੋਂ ਕਿੱਧਰ ਨੂੰ ਜਾ ਰਿਹਾ ਸੀ?
ਕੈਂਟਰ ਜਾ ਰਿਹਾ ਸੀਗਾ ਜੀ ਮਲੇਰਕੋਟਲੇ ਤੋਂ ਅ, ਜਗਰਾਉਂ ਸਾਈਡ ਨੂੰ ਜਾ ਰਿਹਾ ਸੀਗਾ।
ਕੀ ਨਾਂ ਤੁਹਾਡਾ?
ਪ੍ਰੇਮ ਸਿੰਘ ਆ ਜੀ।
ਹਾਂ ਪ੍ਰੇਮ ਸਿੰਘ ਜੀ, ਕੀ ਘਟਨਾ ਵਾਪਰੀ?
ਗੁੜੀਆ ਇੱਧਰ ਮੱਥਾ ਟੇਕਣ ਜਾ ਰਹੀ ਸੀਗੀ ਸੁਖਮਨੀ ਸਾਹਿਬ ਦੇ ਪਾਠ ਤੇ, ਤੇ ਮਗਰੋਂ ਗੱਡੀ ਵਾਲਾ ਆਇਆ ਤੇ ਉਹਨੇ ਫੇਟ ਵੱਜ ਗਈ ਤੇ ਸਕੂਟਰੀ ਇੱਕ ਪਾਸੇ ਡਿੱਗ ਪਈ ਤੇ ਉਹ ਗੱਡੀ ਵਾਲੇ ਨੇ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਬਾਹਰ ਬੰਦੇ ਮੂਹਰੇ ਰੋਕ ਲਿਆ ਬੰਦਿਆਂ ਨੇ, ਤਾਂ ਕਰਕੇ ਰੁਕਿਆ ਨਹੀਂ, ਉਹ ਭੱਜ ਚੱਲਿਆ ਸੀਗਾ। ਕਸੂਰ ਗੱਡੀ ਵਾਲੇ ਦਾ ਵਾ।
ਹਾਂ, ਕੀ ਨਾਮ ਸੀ ਅਹ ਬੇਟੀ ਦਾ?
ਬੇਟੀ ਦਾ ਨਾਂ ਗਗਨਦੀਪ ਕੌਰ ਸੀ, ਤੇਤੀ ਸਾਲ ਦੀ ਉਮਰ ਸੀ।
ਅਹ ਕਿੰਨੀ ਕੁ ਉਮਰ? ਅੱਛਾ, ਮੌਕੇ ਤੇ ਹੀ ਉਹਨਾਂ ਦੀ ਡੈਥ ਹੋ ਗਈ?
ਆ ਮੌਕੇ ਤੇ ਡੈਥ ਹੋ ਗਈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਆਪਾਂ ਜੋ ਇਨਸਾਫ ਆ ਸਰਕਾਰ ਦਾ ਬਣਦਾ ਵਾ, ਆਪੇ ਪੁਲਿਸ ਵਾਲੇ ਕਰਨਗੇ, ਉਹ ਪੁਲਿਸ ਵਾਲੇ ਆ ਗਏ ਆ, ਜਿਵੇਂ ਉਹਨਾਂ ਨੂੰ ਇਨਸਾਫ ਚਾਹੀਦਾ ਉਹ ਮਿਲਣਾ ਚਾਹੀਦਾ।
ਅਹ ਕੀ ਨਾਂ ਤੁਹਾਡਾ?
ਸਾਡਾ ਨਾਮ ਸੁਲਿੰਦਰ ਸਾਨੀ ਹੈ ਜੀ।
ਅਹ ਸੁਰਿੰਦਰ, ਕੀ ਘਟਨਾ ਵਾਪਰੀ ਆ?
ਘਟਨਾ ਜੀ ਜੇ ਸੀਗੇ ਦੋ ਮਿੰਟ ਪਹਿਲੇ ਨਾ ਮਹਾਰਾਜ ਦਾ ਸਵਾਰੀ ਨਿਕਲਿਆ, ਮੱਥਾ ਟੇਕਿਆ ਸੀ, ਖੜੇ ਹੋਇਆ ਸੀਗਾ। ਉਧਰੋਂ ਮਲੇਰਕੋ ਮਲੇਰਕੋਟਲੇ ਰੋਡ ਸਾਈਡ, ਮਲੇਰਕੋਟਲੇ ਸਾਈਡ ਨਾ ਗੱਡੀ ਆਉਂਦੇ ਸੀ, ਇਸ ਕੁੜੀ ਵੀ ਉਧਰੋਂ ਆਉਂਦੇ ਸੀ, ਗੱਡੀ ਵੀ ਉਧਰ ਹੀ ਆ ਰਿਹਾ ਸੀਗਾ ਜੀ। ਦੋ ਮਿੰਟਾਂ 'ਚ ਕੁੜੀ ਇਧਰ ਨੂੰ ਜਾਣ ਨੂੰ ਖੜੇ ਸੀ, ਪਿੱਛੋਂ ਗੱਡੀ ਆਇਆ, ਮੁਰਲੇ ਬੰਪਰ 'ਚ ਵੱਜਿਆ ਉਹਨੂੰ ਸਕੂਟਰੀ ਨੂੰ। ਉਦੋਂ ਬਾਅਦ ਗੱਡੀ ਵਾਲੇ ਨੂੰ ਮੈਂ ਹਾਕ ਵੀ ਮਾਰਿਆ, ਮੈਂ ਰੁਕ ਜਾ ਰੁਕ ਜਾ, ਰੁਕਿਆ ਨਹੀਂਗਾ। ਉਦੋਂ ਬਾਅਦ ਗੱਡੀ 'ਚ ਥੱਲੇ ਅੰਦਰ ਕੁੜੀ ਹੋ ਗਏ। ਜਦੋਂ ਮਗਰਲਾ ਚੱਕਾ ਚੜ ਗਏ, ਫਿਰ ਉਹ ਮਾਲਕ ਸਾਹਮਣੇ ਦੇਖਦੇ ਸੀਗੇ, ਉਹ ਆ ਕੇ ਮੂੜੇ ਖੜ ਗਏ ਗੱਡੀ ਮੂੜੇ, ਤਾਂ ਗੱਡੀ ਵਾਲਾ ਨੇ ਰੁਕਿਆ ਜੀ। ਬਾ ਇੰਨੇ ਕੀ ਚੀਜ਼ ਦੇਖਿਆ ਜੀ ਅਸੀਂ।
ਮਤਲਬ ਗੱਡੀ ਵਾਲੇ ਨੇ ਇੱਕਦਮ ਉਹਨੂੰ ਕੁਚਲਤਾ?
ਹਾਂਜੀ ਹਾਂ, ਇੱਕ ਗੱਡੀ ਨੌ ਸੌ ਸੱਤ ਸੀਗਾ ਜੀ। ਉਹ ਇੱਥੇ ਅਹਿਮਦਗੜ੍ਹ ਮੰਡੀ ਕੋਲੇ ਕੋਈ ਪਿੰਡ ਆ, ਉੱਥੋਂ ਖਾਲੀ ਕਰਕੇ ਆਉਂਦਾ ਸੀਗਾ ਗੱਡੀ ਵਾਲਾ। ਬਾ ਇੰਨੇ ਕੀ ਚੀਜ਼ ਦੇਖਿਆ ਜੀ ਸਾਹਿਬ।
ਤੇ ਉਹ ਮੌਕੇ ਤੇ ਪੁਲਿਸ ਆ ਗਈ ਸੀ?
ਹਾਂ, ਮੌਕੇ 'ਚ ਆ ਗਈ ਸੀ ਪੁਲਿਸ।
ਉਹ ਗੱਡੀ ਵਾਲਾ ਹੈ ਫੜ ਲਿਆ ਕਿ ਭੱਜ?
ਹਾਂ, ਨਹੀਂ ਫੜ ਲਿਆ ਜੀ, ਫੜ ਲਿਆ। ਉਹ ਤੁਹਾਨੂੰ ਤਾਂ ਆਪਾਂ ਆਪੇ ਹੀ ਫੜ ਲਿਆ ਸੀ ਪਹਿਲੇ ਇੱਥੇ ਨਾ।